Akaal ਫਿਲਮ ਕਿਵੇਂ ਲੱਗੀ?
ਬਹੁਤ ਸੋਹਣੀ। ਜਿੱਦਾਂ ਮਹਾਰਾਜਾ ਰਣਜੀਤ ਸਿੰਘ ਜੀ ਦੇ ਸਮੇਂ ਤੋਂ ਬਾਅਦ ਕਿੱਦਾਂ ਸਾਡੇ ਸਿੱਖਾਂ ਦੇ ਨਾਲ ਉਸ ਟਾਈਮ ਜ਼ੁਲਮ ਵੀ ਹੋ ਰਿਹਾ ਸੀ ਤੇ ਸਾਡੇ ਸਿੱਖਾਂ ਨੇ ਉਸ ਟਾਈਮ ਆਪਣੇ ਅਖਲਾਕ ਦੀ, ਆਪਣੇ ਧਰਮ ਦੀ, ਆਪਣੀ ਜਿਹੜੇ ਗੁਰੂ ਸਾਹਿਬ ਨੇ ਸਾਨੂੰ ਫਲਸਫਾ ਦਿੱਤਾ ਉਹਦੀ ਕਿਸ ਤਰੀਕੇ ਨਾਲ ਉਸ ਟਾਈਮ ਰੱਖਿਆ ਕੀਤੀ। ਖਾਸ ਕਰਕੇ ਬੱਚਿਆਂ ਲਈ ਬਹੁਤ ਮੋਟੀਵੇਟਡ ਫਿਲਮ ਆ, ਕਿਉਂਕਿ ਇਹਦੇ ਵਿੱਚ ਦੋਨੋਂ ਜਿਹੜੇ ਕਿਰਦਾਰ ਬੱਚਿਆਂ ਦੇ ਦਿਖਾਏ ਗਏ ਆ, ਉਹਦੇ ਵਿੱਚ ਸਾਡੇ ਬੱਚੇ ਬਹੁਤ ਜ਼ਿਆਦਾ ਮੋਟੀਵੇਟ ਹੋਏ ਆ। ਅਕਾਲ ਪੁਰਖ ਵਾਹਿਗੁਰੂ ਦਾ ਜਦੋਂ ਕਿਰਪਾ ਹੁੰਦੀ, ਜਦੋਂ ਚਾਨਣ ਹੁੰਦਾ ਨਾ, ਤੇ ਉਸ ਟਾਈਮ ਫਿਰ ਜ਼ਿਆਦਾ ਸਮਾਂ ਨਹੀਂ ਲੱਗਦਾ ਇਨਸਾਨ ਨੂੰ ਬਦਲਦਿਆਂ। ਕਲਯੁਗੀ ਪਾਪੀ ਚੋਰ ਉਚੱਕੇ ਸੀ, ਮਹਾਰਾਜ ਨੇ ਸਾਨੂੰ ਸੇਵਾਦਾਰ ਬਣਾਤਾ। ਤੇ ਇਸ ਫਿਲਮ ਨੂੰ ਦੇਖ ਕੇ ਵੀ ਉਮੀਦ ਆ ਵੀ ਹੋਰ ਵੀ ਬਹੁਤ ਸਾਰੇ ਲੋਕ ਮੋਟੀਵੇਟ ਹੋ ਕੇ ਆਪਣੇ ਇਸ ਚੀਜ਼ ਨਾਲ ਜੁੜਨਗੇ। ਅਸੀਂ ਸੱਚੀਓ ਹੀ ਨਹੀਂ ਸੀ ਨਾ ਦਿਲ ਲਾਇਆ, ਨਾ ਅਸੀਂ ਸੋਚਿਆ ਸੀ। ਅਸੀਂ ਤਾਂ ਢਾਬਾ ਚਲਾਉਂਦੇ ਸੀ, ਢਾਬੇ ਤੇ ਵੀ ਬੜੀ ਮਾੜੀ ਤੇ ਬੁਰੀ ਨੀਅਤ ਨਾਲ ਗਏ ਸੀ ਵੀ ਢਾਬਾ ਗਲਤ ਸੋਚ 'ਚ ਲੈ ਕੇ ਗਏ ਸੀ ਵੀ ਉਹਨੂੰ ਦੱਬਣਾ ਵਾ, ਪਰ ਪਰਮਾਤਮਾ ਨੇ ਸਾਤੋਂ ਤਾਂ ਆਪਦੀ ਵੀ ਦਾਨ ਕਰਾਤੀ ਆ। ਬਹੁਤ ਸਾਰੇ ਬਾਪੂ ਬਜ਼ੁਰਗ ਆ ਜਿਨ੍ਹਾਂ ਦੇ ਪੁੱਤ ਬਣੇ ਆ, ਧੀਆਂ ਬਣੇ ਆ, ਬਹੁਤ ਸਾਰੀਆਂ ਭੈਣਾਂ ਜਿਨ੍ਹਾਂ ਦੇ ਭਰਾ ਬਣੇ ਆ, ਬਹੁਤ ਸਾਰੀਆਂ ਮਾਵਾਂ ਦੇ ਪੁੱਤ ਬਣੇ ਆ। ਉਹ ਬਣਨ ਦਾ ਬਾਬਾ ਜੀ ਸੱਚੇ ਪਾਤਸ਼ਾਹ ਅਕਾਲ ਪੁਰਖ ਵਾਹਿਗੁਰੂ ਸਾਨੂੰ ਬਲ ਬਖਸ਼ਣ। ਫਿਲਮ ਦੇਖਣ ਆਏ ਸੀ, ਕਰੀਬ ਫਿਲਮ ਰਿਲੀਜ਼ ਹੋਈ ਨੂੰ ਕਾਫੀ ਦਿਨ ਹੋ ਚੁੱਕੇ ਆ। ਸਾਡਾ ਪਿੱਛੇ ਸਮਾਂ ਨਹੀਂ ਸੀ ਬਣ ਰਿਹਾ, ਪਰਿਵਾਰ ਦੇ ਵਿੱਚ ਕੁਛ ਰੁਝੇਵੇਂ ਉਸ ਤਰ੍ਹਾਂ ਦੇ ਸੀਗੇ। ਤੇ ਅੱਜ ਫਿਲਮ ਦੇਖ ਕੇ ਬਹੁਤ ਚੰਗਾ ਲੱਗਿਆ। ਤੇ ਫਿਲਮ ਦੀ ਜਿਹੜੀ ਸੋਚ ਸੀ ਸਾਡੀ ਜਿੱਦਾਂ ਦੀ ਉਹਦੀ ਉਹ ਦੇਖਦੇ ਸੀ, ਉਹਦੀ ਐਡਵਰਟਾਈਜ਼ਮੈਂਟ, ਉਹਨੂੰ ਦੇਖ ਕੇ ਜੋ ਸੋਚਿਆ ਸੀ ਉਸ ਤੋਂ ਵੀ ਬਿਹਤਰ ਇੱਥੇ ਆ ਕੇ ਦੇਖਣ ਨੂੰ ਮਿਲਿਆ। ਤੇ ਉਸ ਪੁਰਾਤਨ ਸਮੇਂ ਦੇ ਬਾਰੇ 'ਚ ਸਾਨੂੰ ਕਿਸ ਤਰੀਕੇ ਨਾਲ ਜੋੜਿਆ ਗਿਆ, ਜਿੱਦਾਂ ਮਹਾਰਾਜਾ ਰਣਜੀਤ ਸਿੰਘ ਜੀ ਦੇ ਸਮੇਂ ਤੋਂ ਬਾਅਦ ਕਿੱਦਾਂ ਸਾਡੇ ਸਿੱਖਾਂ ਦੇ ਨਾਲ ਉਸ ਟਾਈਮ ਜ਼ੁਲਮ ਵੀ ਹੋ ਰਿਹਾ ਸੀ ਤੇ ਸਾਡੇ ਸਿੱਖਾਂ ਨੇ ਉਸ ਟਾਈਮ ਆਪਣੇ ਅਖਲਾਕ ਦੀ, ਆਪਣੇ ਧਰਮ ਦੀ, ਆਪਣੀ ਜਿਹੜੇ ਗੁਰੂ ਸਾਹਿਬ ਨੇ ਸਾਨੂੰ ਫਲਸਫਾ ਦਿੱਤਾ ਉਹਦੀ ਕਿਸ ਤਰੀਕੇ ਨਾਲ ਉਸ ਟਾਈਮ ਰੱਖਿਆ ਕੀਤੀ ਜਾਂ ਉਹਨਾਂ ਨੂੰ ਕਿਵੇਂ ਬਚਨਾਂ ਦੇ ਨਾਲ ਉਹਨਾਂ ਦੇ ਨਾਲ ਜੁੜੇ ਰਹੇ, ਉਹਦੇ ਆਧਾਰ 'ਤੇ ਫਿਲਮ ਬਣੀ ਆ। ਬਹੁਤ ਵਧੀਆ ਫਿਲਮ ਆ, ਖਾਸ ਕਰਕੇ ਬੱਚਿਆਂ ਲਈ ਬਹੁਤ ਮੋਟੀਵੇਟਡ ਫਿਲਮ ਆ, ਕਿਉਂਕਿ ਇਹਦੇ ਵਿੱਚ ਦੋਨੋਂ ਜਿਹੜੇ ਕਿਰਦਾਰ ਬੱਚਿਆਂ ਦੇ ਦਿਖਾਏ ਗਏ ਆ, ਉਹਦੇ ਵਿੱਚ ਸਾਡੇ ਬੱਚੇ ਬਹੁਤ ਜ਼ਿਆਦਾ ਮੋਟੀਵੇਟ ਹੋਏ ਆ, ਕਿਉਂਕਿ ਇੱਕ ਸਿੱਖ ਸਿੱਖ ਦਾ ਕਿਰਦਾਰ ਦਿਖਾਇਆ ਗਿਆ ਤੇ ਉਹਦੇ ਵਿੱਚ ਉਹਦੇ ਬੱਚੇ ਤੇ ਉਹਦਾ ਪਰਿਵਾਰ ਦਿਖਾਇਆ ਗਿਆ, ਕਿੱਦਾਂ ਉਹ ਕਿਸਾਨੀ ਕਰਦੇ ਆ, ਕਿੱਦਾਂ ਉਹ ਆਪਣੇ ਪਿੰਡ ਨੂੰ ਬਚਾਉਂਦੇ ਆ, ਕਿੱਦਾਂ ਉਹ ਆਪਣੇ ਘਰ ਦੀ ਜਾਂ ਆਪਣਿਆਂ ਵਾਸਤੇ ਕਿੱਦਾਂ ਕਰਦੇ ਨੇ, ਕਿੱਦਾਂ ਸਿੱਖ ਇੱਕ ਆਪਣੇ ਬਚਨ ਦਾ ਪੱਕਾ ਵੀ ਉਹ ਪਿੱਠ ਪਿੱਛੇ ਵਾਰ ਨਹੀਂ ਕਰਦਾ। ਇਹ ਚੀਜ਼ਾਂ ਬੱਚਿਆਂ ਨੇ ਅੱਜ ਇੱਥੇ ਸਿੱਖੀਆਂ। ਸਾਡੇ ਕਹਿਣ ਦਾ ਇਹ ਆ ਵੀ ਸੰਗਤ ਨੂੰ ਬੇਨਤੀ ਆ, ਹੋਰ ਵੀ ਭੈਣ ਭਰਾ ਆਪਣੇ ਬੱਚਿਆਂ ਨੂੰ ਪਰਿਵਾਰਾਂ ਦੇ ਨਾਲ ਇਹ ਫਿਲਮ ਦਿਖਾਉਣ। ਇਸ ਤਰ੍ਹਾਂ ਦੀਆਂ ਫਿਲਮਾਂ ਹੋਰ ਵੀ ਆ ਰਹੀਆਂ, ਜਿਵੇਂ ਨਾਨਕ ਜਹਾਜ਼ ਫਿਲਮ ਆ ਰਹੀ ਹੈ, ਨਾਨਕ ਨਾਮ ਜਹਾਜ਼, ਉਹ ਫਿਲਮ ਵੀ ਬਹੁਤ ਸਾਨੂੰ ਸਿੱਖਿਆ ਦਿੰਦੀ ਆ। ਤੇ ਸਾਨੂੰ ਇਸ ਤਰ੍ਹਾਂ ਦੇ ਕੰਟੈਂਟ ਆ ਕੇ ਦੇਖਣੇ ਚਾਹੀਦੇ ਆ ਤਾਂ ਜੋ ਹੋਰ ਵੀ ਇੱਦਾਂ ਦੇ ਲੋਕ ਜਿਹੜੇ ਸਾਡੇ ਫਿਲਮਕਾਰ ਨੇ ਉਹ ਬਣਾਉਣ ਤੇ ਸਾਡੇ ਬੱਚਿਆਂ ਨੂੰ ਸਾਡੇ।
ਬਾਈ ਇੱਕ ਦੋ ਇੱਕ ਦੋ ਮਿੰਟ ਬਾਈ ਸਵਾਲ ਨੇ, ਜਿਵੇਂ ਫਿਲਮ ਦੇ ਵਿੱਚ ਸਿੱਖੀ ਦੇ ਨਾਲ ਜੋੜਿਆ ਹੋਇਆ, ਤੁਸੀਂ ਵੀ ਪਹਿਲਾਂ ਦਾੜੀ ਕੱਟਦੇ ਸੀਗੇ, ਹੁਣ ਤੁਸੀਂ ਦਾੜਾ ਪ੍ਰਕਾਸ਼ ਕਰਦੇ ਹੋ, ਤਾਂ ਇਹ ਲੱਗਦਾ ਹੈਗਾ ਕਿ ਜਿਹੜੀ ਜ਼ਿੰਦਗੀ ਦੇ ਵਿੱਚ ਗੁਰੂ ਦੇ ਰਾਹ ਪੈਣ ਲਈ ਇਹ ਫਿਲਮਾਂ ਵੀ ਵੱਡਾ ਸਹਾਰਾ ਨੇ, ਜਾਂ ਵੈਸੇ ਵੀ ਜ਼ਿੰਦਗੀ ਦੇ ਵਿੱਚ ਜਦੋਂ ਵੀ ਬੰਦਾ ਅੰਤਰ ਧਿਆਨ ਹੋ ਜੇ, ਮਨ ਲਾ ਲੇ ਕਿ ਜਿਹੜੇ ਪਾਸੇ ਨੂੰ ਜਾਣਾ ਤਾਂ ਜਾਇਆ ਜਾ ਸਕਦਾ, ਕਿਉਂਕਿ ਤੁਸੀਂ ਵੀ ਪਹਿਲਾਂ ਜਦੋਂ ਦਾੜੀ ਕੱਟੀ ਹੋਣੀ ਤਾਂ ਸੋਚਿਆ ਹੋਣਾ ਰੱਖਣੀ ਪਊ, ਐਦਾਂ ਹੋਊਗਾ, ਤਾਂ ਜਦੋਂ ਮਨ ਦੇ ਵਿੱਚ ਸੋਚ ਲਈਏ ਤਾਂ ਉਸੇ ਤਰ੍ਹਾਂ ਫਿਲਮ ਇੱਕ ਰੰਗ ਦਿੰਦੀ।
ਬਿਲਕੁਲ ਜੀ, ਦੇਖੋ ਅਸੀਂ ਤਾਂ ਮਨਮੁਖ ਬੰਦੇ ਸੀ, ਅਸੀਂ ਤਾਂ ਆਪਣੀ ਜ਼ਿੰਦਗੀ 'ਚ ਕਦੇ ਸੋਚਿਆ ਹੀ ਨਹੀਂ ਸੀ ਵੀ ਇਸ ਰਾਹ ਵੀ ਜਾਵਾਂਗੇ। ਅਕਾਲ ਪੁਰਖ ਵਾਹਿਗੁਰੂ ਦਾ ਜਦੋਂ ਕਿਰਪਾ ਹੁੰਦੀ, ਜਦੋਂ ਚਾਨਣ ਹੁੰਦਾ ਨਾ, ਤੇ ਉਸ ਟਾਈਮ ਫਿਰ ਜ਼ਿਆਦਾ ਸਮਾਂ ਨਹੀਂ ਲੱਗਦਾ ਇਨਸਾਨ ਨੂੰ ਬਦਲਦਿਆਂ। ਅਸੀਂ ਕਲਯੁਗੀ ਪਾਪੀ ਚੋਰ ਉਚੱਕੇ ਸੀ, ਮਹਾਰਾਜ ਨੇ ਸਾਨੂੰ ਸੇਵਾਦਾਰ ਬਣਾਤਾ। ਤੇ ਇਸ ਫਿਲਮ ਨੂੰ ਦੇਖ ਕੇ ਵੀ ਉਮੀਦ ਆ ਵੀ ਹੋਰ ਵੀ ਬਹੁਤ ਸਾਰੇ ਲੋਕ ਮੋਟੀਵੇਟ ਹੋ ਕੇ ਆਪਣੇ ਇਸ ਚੀਜ਼ ਨਾਲ ਜੁੜਨਗੇ ਤੇ ਇਸ ਤਰ੍ਹਾਂ ਦੀਆਂ ਫਿਲਮਾਂ ਬਣਨੀਆਂ ਚਾਹੀਦੀਆਂ। ਬਾਕੀ ਵਾਹਿਗੁਰੂ ਕਿਰਪਾ ਕਰੇ ਗਿੱਪੀ ਵੀਰ ਉਹਨਾਂ ਦੀ ਟੀਮ ਨੂੰ, ਗੁਰਪ੍ਰੀਤ ਘੁੱਗੀ ਵੀਰ ਉਹਨਾਂ ਦੀ ਸਾਰਿਆਂ ਦੀ ਟੀਮ ਨੂੰ ਵੀ ਉਹ ਹੋਰ ਚੰਗੇ ਇਸ ਤਰ੍ਹਾਂ ਦੇ ਕੰਟੈਂਟ।
ਅੱਛਾ, ਆਖਰੀ ਸਵਾਲ ਆ ਬਾਈ, ਫਿਲਮ ਦੇ ਵਿੱਚ ਔਰਤਾਂ ਦਾ ਕਿਰਦਾਰ ਵੀ ਵਡਮੁੱਲਾ ਦਿਖਾਇਆ ਗਿਆ, ਬਹੁਤ ਦਲੇਰ ਔਰਤਾਂ ਦਿਖਾਈਆਂ ਗਈਆਂ ਨੇ, ਜਿਵੇਂ ਸਾਡੇ ਪੰਜਾਬ ਦੀਆਂ ਮਾਣਮੱਤੀਆਂ ਔਰਤਾਂ ਨੇ, ਤਾਂ ਉਹਨਾਂ ਦੇ ਬਾਰੇ ਕੀ ਕਹਿਣਾ ਚਾਹੋਗੇ? ਕਿਉਂਕਿ ਤੁਹਾਡੇ ਪਰਿਵਾਰ ਦੇ ਵਿੱਚ ਵੀ ਬੀਬੀਆਂ ਹੋਣਗੀਆਂ, ਤਾਂ ਕਿਉਂਕਿ ਅੱਜ ਜਦੋਂ ਅਸੀਂ ਸੋਸ਼ਲ ਮੀਡੀਆ ਦੇਖਦੇ ਹਾਂ ਤਾਂ ਬੀਬੀ ਦੀ ਜਿਹੜੀ ਰੂਪ ਰੇਖਾ ਉਹਨੂੰ ਬਦਲਿਆ ਗਿਆ, ਔਰਤ ਇੱਕ ਹੋਰ ਰੂਪ ਦੇ ਵਿੱਚ ਪੇਸ਼ ਹੋ ਰਹੀ ਹੈ, ਤਾਂ ਇਸ ਬਾਰੇ ਕੀ ਕਹਿਣਾ ਚਾਹੋਗੇ ਫਿਲਮ ਦੇ ਸੰਦਰਭ 'ਚ?
ਬਿਲਕੁਲ ਜੀ, ਇਸ ਫਿਲਮ ਦੇ ਵਿੱਚ ਅਸੀਂ ਉਸ, ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਵੀ ਪੁਰਾਤਨ ਸਮੇਂ ਨਾਲ ਜੁੜੇ, ਉਸ ਸਮੇਂ ਸਾਡੀਆਂ ਮਾਵਾਂ ਦੇ, ਸਾਡੀਆਂ ਭੈਣਾਂ ਦੇ ਕਿਰਦਾਰ ਕਿੱਦਾਂ ਦੇ ਸੀਗੇ, ਉਸ ਟਾਈਮ ਦਾ ਕਿਰਦਾਰ ਉਹ ਦਿਖਾਇਆ ਗਿਆ। ਜਿੱਦਾਂ ਇਸ ਫਿਲਮ ਦੇ ਵਿੱਚ ਇੱਕ ਬੀਬੀ ਦਾ ਕਿਰਦਾਰ ਆ, ਬਹੁਤ ਚੰਗਾ ਲੱਗਿਆ। ਸਾਡੇ ਉਹ ਹਰ ਵਰਗ ਦੇ, ਚਾਹੇ ਉਹ ਔਰਤ ਆ, ਚਾਹੇ ਉਹ ਬੱਚੇ ਆ, ਚਾਹੇ ਯੰਗ ਨੌਜਵਾਨ ਆ, ਚਾਹੇ ਉਹ ਸਾਡੇ ਬਜ਼ੁਰਗ ਆ, ਉਹਨਾਂ ਸਾਰਿਆਂ ਵਾਸਤੇ ਇਸ ਫਿਲਮ ਦੇ ਵਿੱਚ ਕੁਛ ਨਾ ਕੁਛ ਸਿੱਖਣ ਨੂੰ ਆ। ਤੇ ਜੇ ਇਹਨੂੰ ਉਸ ਅੱਖ ਨਾਲ ਦੇਖਿਆ ਜਾਵੇ ਵੀ ਅਸੀਂ ਇਹ ਚੋਂ ਸਿੱਖ ਸਕਦੇ ਹਾਂ ਬਹੁਤ ਕੁਛ।
ਅੱਛਾ, ਕਿ ਕਿੱਡਾ ਕੁ ਦਿਲ ਚਾਹੀਦਾ? ਇੱਕ ਸਵਾਲ ਮੇਰਾ ਪਰਸਨਲ ਆ ਬਾਈ, ਜਿਹੜੇ ਦਰਸ਼ਕ ਨੇ ਦੇਖਦੇ ਹੋਣਗੇ, ਕਿ ਮਿੰਟੂ ਵਰਗਾ ਦਿਲ ਜੇ ਕਿਸੇ ਨੇ ਕਰਨਾ, ਹਰ ਇੱਕ ਨੂੰ ਤੁਸੀਂ ਗੱਲ ਦੇ ਨਾਲ ਲਾ ਲੈਂਦੇ ਹੋ, ਹਰ ਇੱਕ ਨੂੰ ਪਿਆਰ ਦਿੰਦੇ ਹੋ, ਕੋਈ ਆਮ ਬੰਦਾ ਤਾਂ ਸ਼ਾਇਦ ਸਾਨੂੰ ਜੇ ਕਿਸੇ ਨਾਲ ਹੱਥ ਮਿਲਾ ਕੇ ਵੀ ਅਸੀਂ ਦੂਜੇ ਵਾਰੀ ਧੋ ਲੈਂਦੇ ਹਾਂ, ਤਾਂ ਤੁਹਾਡਾ ਦਿਲ ਇਹੋ ਜਿਹਾ ਦਿਲ ਕਰਨਾ ਹੋਵੇ ਜੇ ਕਿਸੇ ਨੇ, ਤਾਂ ਤੁਸੀਂ ਆਪਣਾ ਦਿਲ ਇਸ ਪਾਸੇ ਨੂੰ ਕਿਵੇਂ ਲਾਇਆ? ਇਹ ਥੋੜ੍ਹਾ।
ਐਕਚੁਅਲੀ ਵੀਰ ਮੇਰਿਆ, ਅਸੀਂ ਸੱਚੀਓ ਹੀ ਨਹੀਂ ਸੀ ਨਾ ਦਿਲ ਲਾਇਆ, ਨਾ ਅਸੀਂ ਸੋਚਿਆ ਸੀ। ਅਸੀਂ ਤਾਂ ਢਾਬਾ ਚਲਾਉਂਦੇ ਸੀ, ਢਾਬੇ 'ਤੇ ਵੀ ਬੜੀ ਮਾੜੀ ਤੇ ਬੁਰੀ ਨੀਅਤ ਨਾਲ ਗਏ ਸੀ ਵੀ ਢਾਬਾ ਗਲਤ ਸੋਚ 'ਚ ਲੈ ਕੇ ਗਏ ਸੀ ਵੀ ਉਹਨੂੰ ਦੱਬਣਾ ਵਾ, ਪਰ ਪਰਮਾਤਮਾ ਨੇ ਸਾਤੋਂ ਤਾਂ ਆਪਦੀ ਵੀ ਦਾਨ ਕਰਾਤੀ ਆ। ਨਾ ਸਾਡਾ ਦਿਲ ਸੀ ਇੱਦਾਂ ਦਾ, ਇਹ ਤਾਂ ਪਰਮਾਤਮਾ ਨੇ ਕਿਰਪਾ ਕੀਤੀ, ਸੱਚੇ ਪਾਤਸ਼ਾਹ ਨੇ ਸਾਨੂੰ ਜਿਵੇਂ ਕਹਿ ਦਈਏ ਚੋਰਾਂ ਨੂੰ ਸਾਧ ਬਣਾਤਾ, ਸਾਨੂੰ ਲਟੇਰਿਆਂ ਨੂੰ ਸਮਾਜ ਸੇਵੀ ਬਣਾਤਾ। ਗੁਰੂ ਕਿਰਪਾ ਕਰੇ, ਜਿਹੜੀ ਜਿੱਦਾਂ ਦਾ ਸਾਨੂੰ ਸੋਚ ਤੇ ਸਮਝ ਦਿੱਤੀ, ਜਿੱਦਾਂ ਦਾ ਸਾਨੂੰ ਦਿਲ ਦਿਮਾਗ ਦਿੱਤਾ, ਜਿਹੜਾ ਅੱਜ ਤੋਂ ਦਸ ਬਾਰਾਂ ਸਾਲ ਪਹਿਲਾਂ ਦੇ ਅਸੀਂ ਸੀਗੇ ਉਹਦੇ ਮੁਤਾਬਕ ਜੇ ਸਾਨੂੰ ਕੋਈ ਅੱਜ ਕੰਪੇਅਰ ਕਰਕੇ ਦੇਖੇ ਕੋਈ ਯਕੀਨ ਨਹੀਂ ਮੰਨ ਸਕਦਾ। ਪਰ ਅਸੀਂ ਖੁਦ ਵੀ ਇਸ ਗੱਲ ਦੇ ਮਤਲਬ ਆਪਣੇ ਆਪ 'ਚ ਜਵਾਬਦੇਹ ਨਹੀਂ ਹੈਗੇ ਵੀ ਵਾਕਈ ਅਸੀਂ ਇੰਨਾ ਕੁਝ ਬਦਲ ਸਕਦੇ ਹਾਂ, ਇਹ ਉਹਦੀ ਕਿਰਪਾ ਹੋਈ।
ਪਰ ਟੈਗ ਤੁਸੀਂ ਜਿਵੇਂ ਲੁਟੇਰਿਆਂ ਵਾਲੀ ਗੱਲ ਕਰਤੀ ਆ, ਤਾਂ ਅੱਜ ਕੱਲ੍ਹ ਸਮਾਜ ਸੇਵੀਆਂ ਦੇ ਨਾਲ ਇਸ ਸ਼ਬਦ ਨੂੰ ਲੋਕੀ ਜੋੜ ਕੇ ਦੇਖਣ ਲੱਗ ਪਏ, ਤਾਂ ਕਈ ਵਾਰੀ ਜਦੋਂ ਸਵਾਲ ਉੱਠਦੇ ਨੇ ਤਾਂ ਤੁਸੀਂ ਇਸ ਚੀਜ਼ ਨੂੰ ਕਿਵੇਂ ਪਾਰਦਰਸ਼ੀ ਰੱਖਦੇ ਹੋ? ਜੇ ਇਸ ਚੀਜ਼ ਦਾ ਜਵਾਬ ਤੁਹਾਡਾ ਦਿਲ ਕਰਦਾ ਤਾਂ ਤੁਸੀਂ ਦੇ ਵੀ ਸਕਦੇ ਹੋ ਕਿ ਲੋਕ ਨੇ ਜਿਹੜੇ ਜਦੋਂ ਮਿੰਟੂ ਤੇ ਵੀ ਕਈ ਵਾਰੀ ਉਂਗਲ ਚੱਕ ਦਿੰਦੇ ਆ, ਤਾਂ ਫਿਰ ਉਹਨਾਂ ਲਈ ਮਿੰਟੂ ਦਾ ਕੀ ਜਵਾਬ?
ਨਹੀਂ ਵੀਰ ਜੀ, ਉਹਨਾਂ ਲਈ ਉਹ ਕਿਉਂਕਿ ਸਾਡੇ 'ਚ ਬਹੁਤ ਸਾਰੀਆਂ ਕਮੀਆਂ, ਅਸੀਂ ਕਮੀਆਂ ਦੇ ਭਰੇ ਪਏ ਹਾਂ ਤੇ ਵਾਕਈ ਅਸੀਂ ਕਿਤੇ ਨਾ ਕਿਤੇ ਮਾੜੇ ਵੀ ਰਹੇ ਹਾਂ, ਮਾੜੇ ਅੱਜ ਵੀ ਹੋ ਸਕਦੇ ਹਾਂ, ਅਸੀਂ ਕੋਈ ਰੱਬ ਤਾਂ ਹੈ ਨਹੀਂ। ਤੇ ਜਿਹੜੇ ਭੈਣ ਭਰਾ ਸਾਨੂੰ ਕਹਿੰਦੇ ਆ, ਅਸੀਂ ਆਪਣੇ ਆਪ ਨੂੰ ਹੋਰ ਚੰਗਾ ਠੀਕ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਅਸੀਂ ਬਹੁਤ ਮਾੜੇ ਰਹੇ, ਇਸ ਗੱਲ ਨੂੰ ਅਸੀਂ ਐਕਸੈਪਟ ਕਰਦੇ ਹਾਂ। ਅਸੀਂ ਬੜੇ ਗਲਤ ਕੰਮਾਂ 'ਚ ਲਿਪਤ ਰਹੇ ਹਾਂ, ਅਸੀਂ ਇਸ ਗੱਲ ਨੂੰ ਵੀ ਐਕਸੈਪਟ ਕਰਦੇ ਹਾਂ। ਪਰ ਹੁਣ ਕਰੀਬ ਨੌ ਸਾਲ, ਸਾਢੇ ਨੌ ਸਾਲ ਹੋ ਗਿਆ, ਸਵਾਸ ਸਵਾਸ ਸੇਵਾ ਦੇ ਲੇਖੇ ਲੱਗਿਆ। ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰੀਦੀ ਆ ਵੀ ਜਿੰਨੇ ਪਿੱਛੇ ਕਰਮ ਮਾੜੇ ਕੀਤੇ ਆ, ਸੱਚੇ ਪਾਤਸ਼ਾਹ ਕਿਰਪਾ ਕਰਿਓ, ਅੱਗੋਂ ਕੋਈ ਚੰਗੇ ਕਰਮ ਕਰ ਸਕੀਏ। ਮਨ ਨੀਵਾਂ ਮੱਤ ਉੱਚੀ ਰੱਖਿਓ, ਸੱਚੇ ਪਾਤਸ਼ਾਹ ਮਿਹਰ ਕਰਿਓ। ਸਾਨੂੰ ਜਿਹੜੀ ਐਡੀ ਵੱਡੇ ਪਰਿਵਾਰ ਦੀ ਜ਼ਿੰਮੇਵਾਰੀ ਦਿੱਤੀ ਆ, ਜਿਹੜੇ ਸਾਡੇ ਨਿੱਕੇ ਨਿੱਕੇ ਬੱਚਿਆਂ ਦੇ ਅਸੀਂ ਮਾਂ ਬਾਪ ਬਣੇ ਆ, ਉਹ ਪਾਪਾ ਪਾਪਾ ਕਹਿੰਦੇ ਆ। ਬਹੁਤ ਸਾਰੇ ਬਾਪੂ ਬਜ਼ੁਰਗ ਆ ਜਿਨ੍ਹਾਂ ਦੇ ਪੁੱਤ ਬਣੇ ਆ, ਧੀਆਂ ਬਣੇ ਆ, ਬਹੁਤ ਸਾਰੀਆਂ ਭੈਣਾਂ ਜਿਨ੍ਹਾਂ ਦੇ ਭਰਾ ਬਣੇ ਆ, ਬਹੁਤ ਸਾਰੀਆਂ ਮਾਵਾਂ ਦੇ ਪੁੱਤ ਬਣੇ ਆ। ਉਹ ਬਣਨ ਦਾ ਬਾਬਾ ਜੀ ਸੱਚੇ ਪਾਤਸ਼ਾਹ ਅਕਾਲ ਪੁਰਖ ਵਾਹੀ ਸਾਨੂੰ ਬਲ ਬਖਸ਼ਣ ਤੇ ਅਸੀਂ ਇਹ ਸੇਵਾ ਕਰਦੇ ਰਹੀਏ।
ਧੰਨਵਾਦ।
Thank you ਬਾਈ, ਵਾਹਿ ਖਾਲਸਾ।
ਕਿਵੇਂ ਲੱਗੀ ਫਿਲਮ?
ਬੋਲ।
Akaal ਫਿਲਮ ਕਿਵੇਂ ਲੱਗੀ?
ਬਹੁਤ ਸੋਹਣੀ, ਇਹ ਬੋਲ ਨਹੀਂ ਸਕਦਾ।
ਠੀਕ ਹੈ ਜੀ।